ਇੱਕ ਅਜਿਹੀ ਖਬਰ ਦੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ, ਜਿਸ ਨੂੰ ਦੇਖ ਸੁਣ ਕੇ ਤੁਹਾਡਾ ਮਨ ਲਾਹਨਤਾਂ ਪਾਉਣ ਨੂੰ ਕਰੇਗਾ ਕਿ ਸਮਾਜ ਦੇ ਵਿੱਚ ਕੁਝ ਅਜਿਹੇ ਵੀ ਲੋਕ ਨੇ ਜਿਹੜੇ ਕਿ ਰੱਤਾ ਭਰ ਵੀ ਕਿਸੇ ਔਰਤ ਦੇ ਉੱਤੇ ਤਰਸ ਨਹੀਂ ਖਾਂਦੇ। ਦਰਅਸਲ ਦਹੇਜ ਦੇ ਲੋਭੀਆਂ ਦੇ ਵੱਲੋਂ, ਯਾਨੀ ਕਿ ਸਹੁਰੇ ਪਰਿਵਾਰ ਦੇ ਵੱਲੋਂ ਆਪਣੀ ਨੂੰਹ ਦੇ ਨਾਲ ਅਜਿਹਾ ਕੁਝ ਕਾਂਡ ਕਰ ਦਿੱਤਾ ਗਿਆ ਜਿਸ ਬਾਰੇ ਸ਼ਾਇਦ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ। ਇੱਕ ਨੂੰਹ ਦੇ ਨਾਲ ਹੀ ਉਸਦੇ ਸਹੁਰੇ ਪਰਿਵਾਰ ਨੇ ਇੰਨਾ ਜ਼ਿਆਦਾ ਜ਼ੁਲਮ ਕੀਤਾ ਹੈ ਕਿ ਉਸ ਔਰਤ ਦਾ ਨੱਕ ਵੱਢ ਦਿੱਤਾ ਗਿਆ, ਉਸਦੇ ਗੁਪਤ ਅੰਗਾਂ ਤੇ ਕੈਂਚੀਆਂ ਦੇ ਨਾਲ ਵਾਰ ਕੀਤਾ ਗਿਆ, ਇੱਥੋਂ ਤੱਕ ਕਿ ਉਸਦੇ ਵਾਲ ਵੀ ਸਿਰ ਦੇ ਕੱਟ ਦਿੱਤੇ ਗਏ ਨੇ। ਤਾਂ ਇਹ ਮਾਮਲਾ ਜਦ ਪੁਲਿਸ ਕੋਲ ਪਹੁੰਚਦਾ ਹੈ ਤਾਂ ਉਹ ਵੀ ਹੱਕੇ ਬੱਕੇ ਰਹਿ ਜਾਂਦੇ ਨੇ। ਤੇ ਹੁਣ ਇਸ ਜਾਣਕਾਰੀ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜਾਣਕਾਰੀ ਦਿੱਤੀ ਗਈ ਹੈ ਪੀੜਤ ਮਾਪਿਆਂ ਦੇ ਵੱਲੋਂ ਕਿ ਅੱਜ ਤੋਂ ਸੱਤ ਸਾਲ ਪਹਿਲਾਂ ਅਸੀਂ ਆਪਣੀ ਧੀ ਦਾ ਵਿਆਹ ਬੜੇ ਹੀ ਚਾਵਾਂ ਲਾਡਾਂ ਤੇ ਧੂਮ-ਧਾਮ ਦੇ ਨਾਲ ਕੀਤਾ। ਸਾਡੀ ਧੀ ਦੇ ਦੋ ਬੱਚੇ ਵੀ ਹਨ, ਪਰ ਦਹੇਜ ਦੇ ਲੋਭੀ ਯਾਨੀ ਕਿ ਸਹੁਰੇ ਪਰਿਵਾਰ ਦੇ ਵੱਲੋਂ ਲਗਾਤਾਰ ਪੇਕੇ ਪਰਿਵਾਰ ਤੋਂ ਤੇ ਕੁੜੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ ਕਿ ਸਾਨੂੰ ਦਹੇਜ ਦਿੱਤਾ ਜਾਵੇ। ਤੇ ਅੱਜ ਤੋਂ ਕੁਝ ਇੱਕ ਮਹੀਨਾ ਪਹਿਲਾਂ ਹੀ ਦਹੇਜ ਰੂਪ ਦਹੇਜ ਦੇ ਰੂਪ ਦੇ ਵਿੱਚ ਉਹਨਾਂ ਨੂੰ ਦੋ ਲੱਖ ਰੁਪਏ ਦੀ ਨਕਦੀ ਦਿੱਤੀ ਗਈ ਸੀਗੀ, ਪਰ ਉਸ ਤੋਂ ਬਾਅਦ ਵੀ ਸਹੁਰਾ ਪਰਿਵਾਰ ਉਹ ਪੈਸੇ ਪਾ ਕੇ ਵੀ ਆਪਣੀ ਨੂੰਹ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ। ਇੱਥੋਂ ਤੱਕ ਕਿ ਘਰ ਵਾਲੇ ਅਤੇ ਸਹੁਰੇ ਪਰਿਵਾਰ ਦੇ ਵੱਲੋਂ ਉਸ ਦੇ ਵਾਲ ਕੱਟ ਦਿੱਤੇ ਗਏ, ਗੁਪਤ ਅੰਗਾਂ ਤੇ ਕੈਂਚੀਆਂ ਦੇ ਨਾਲ ਵਾਰ ਕੀਤਾ ਗਿਆ, ਇੱਥੋਂ ਤੱਕ ਕਿ ਉਸ ਲੜਕੀ ਦਾ ਨੱਕ ਵੀ ਵੱਢ ਦਿੱਤਾ ਗਿਆ। ਜਿਸ ਤੋਂ ਬਾਅਦ ਇਹ ਹਾਲ ਉਸ ਲੜਕੀ ਦਾ ਕਰਨ ਤੋਂ ਬਾਅਦ ਪਤੀ ਅਤੇ ਸਹੁਰਾ ਉਸ ਨੂੰ ਉਸਦੇ ਪੇਕੇ ਘਰ ਦੇ ਬਾਹਰ ਹੀ ਸੁੱਟ ਕੇ ਚਲੇ ਜਾਂਦੇ ਨੇ। ਜਿਸ ਤੋਂ ਬਾਅਦ ਹੁਣ ਉਹ ਪੀੜਤ ਲੜਕੀ ਜਿਹੜੀ ਹੈ ਇਨਸਾਫ ਮੰਗਦੀ ਹੋਈ ਨਜ਼ਰ ਆ ਰਹੀ ਹੈ ਕਿ ਕਿਵੇਂ ਜਿੱਥੇ ਦਹੇਜ ਪ੍ਰਥਾ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਹੈ ਤਾਂ ਉੱਥੇ ਹੀ ਸਮਾਜ ਦੇ ਵਿੱਚ ਕੁਝ ਅਜਿਹੇ ਲੋਕ ਵੀ ਨੇ ਜਿਹੜੇ ਕਿ ਦਹੇਜ ਦੇ ਨਾਮ ਦੇ ਉੱਤੇ ਅੱਜ ਵੀ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਅਤੇ ਉਹਨਾਂ ਦੇ ਪੇਕੇ ਪਰਿਵਾਰ ਨੂੰ ਵੀ ਤੰਗ ਕਰਦੇ ਨੇ। ਤੇ ਇਸੇ ਕਰਕੇ ਦਹੇਜ ਦੀ ਬਲੀਆਂ ਬਲੀ ਜਿਹੜਾ ਕੁੜੀਆਂ ਚੜ੍ਹ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਪਿੱਛੇ ਰੋਂਦੇ ਮਾਪਿਆਂ ਦਾ ਹਾਲ ਫਿਰ ਦੇਖਿਆ ਨਹੀਂ ਜਾਂਦਾ ਤੇ ਸਾਰੀਆਂ ਸਾਰੀਆਂ ਉਮਰਾਂ ਉਹਨਾਂ ਦੀਆਂ ਲੰਘ ਜਾਂਦੀਆਂ ਨੇ ਇਨਸਾਫ ਲੈਣ ਦੇ ਲਈ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜਾ ਆ ਹੁਣ ਮਾਮਲਾ ਦਰਜ ਕੀਤਾ ਜਾਵੇਗਾ ਤੇ ਇਸ ਦੇ ਨਾਲ ਹੀ ਕਾਰਵਾਈ ਵੀ ਸ਼ੁਰੂ ਕੀਤੀ ਜਾਵੇਗੀ। ਪਰ ਤੁਹਾਨੂੰ ਦੱਸ ਦਈਏ ਕਿ ਉਸ ਉਸ ਔਰਤ ਦੀ ਹਾਲਤ ਜਿਹੜੀ ਹੈ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਜਿਸ ਨੂੰ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ। ਤਾਂ ਫਿਲਹਾਲ ਜਾਣਕਾਰੀ ਦੇ ਮੁਤਾਬਕ ਪਿੰਡ ਜੰਡਵਾਲਾ ਦੀ ਰਹਿਣ ਵਾਲੀ ਇੱਕ ਕੁੜੀ ਦੇ ਨਾਲ ਅਜਿਹਾ ਸਹੁਰੇ ਪਰਿਵਾਰ ਨੇ ਵਤੀਰਾ ਕੀਤਾ ਸ਼ਾਇਦ ਜਿਸ ਬਾਰੇ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਵੇਗਾ। ਦਹੇਜ ਦੇ ਲੋਭੀਆਂ ਦੇ ਵੱਲੋਂ ਆਪਣੀ ਹੀ ਨੂੰਹ ਦੇ ਉੱਤੇ ਇੰਨਾ ਜ਼ਿਆਦਾ ਜ਼ੁਲਮ ਕੀਤਾ ਗਿਆ ਕਿ ਉਸਦੇ ਵਾਲ ਕੱਟ ਦਿੱਤੇ ਗਏ, ਗੁਪਤ ਅੰਗਾਂ ਤੇ ਕੈਂਚੀਆਂ ਦੇ ਨਾਲ ਵਾਰ ਕੀਤਾ ਗਿਆ, ਇੱਥੋਂ ਤੱਕ ਕਿ ਉਸਦਾ ਨੱਕ ਵੀ ਵੱਢ ਦਿੱਤਾ ਗਿਆ। ਜਿਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਕੈਮਰੇ ਦੇ ਸਾਹਮਣੇ ਆ ਕੇ ਇਨਸਾਫ ਦੀ ਮੰਗ ਕਰ ਰਿਹਾ।
ਕੀ ਮਸਲਾ ਹੈ? ਕਿੰਨਾ ਚਿਰ ਹੋ ਗਿਆ ਗੁੜੀਆ ਨੂੰ ਵਿਆਹੀ ਨੂੰ?
ਗੁੱਡੀ ਨੂੰ ਹੋ ਗਏ ਛੇ ਸੱਤ ਸਾਲ ਹੋ ਹੀ ਗਏ ਨੇ।
ਕੀ ਮਸਲਾ ਕੀ ਹੈ? ਲੜਾਈ ਕਾਹਦੀ?
ਮਸਲਾ ਲੜਾਈ ਹੈ, ਦਾਜ ਦਈ ਅੱਗੇ ਇੱਕ ਵਾਰੀ ਦਿੱਤਾ ਜੀ ਤੇ ਹੁਣ ਦੁਬਾਰਾ ਫਿਰ ਦੇ ਆਏ ਤੇ ਹੁਣ ਥਾਂ ਥੂੰ ਲਈ ਨੇ ਤੇ ਹੁਣ ਫਿਰ ਰੌਲਾ ਪਾ ਲਿਆ ਨੇ ਵੀ ਦੋ ਲੱਖ ਰੁਪਈਆ ਚਾਹੀਦਾ ਹੈ।
ਹੂੰ।
ਉਹ ਵੀ ਦੇ ਦਿੱਤਾ ਹੈ ਤੇ ਫਿਰ ਵੀ ਹੁਣ ਅਜੇ ਕੁੱਟ ਮਾਰ ਗੁੱਡੀ ਨੂੰ ਫਿਰ ਸੈੱਟ ਗਏ ਨੇ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਹੋ ਗਏ ਨੇ ਸੱਤ ਅੱਠ ਸਾਲ ਹੋ ਗਏ ਨੇ ਤਾਜੇ ਨਾਲ।
ਸੱਤ ਅੱਠ ਸਾਲ ਹੋ ਗਏ।
ਹਾਂ।
ਤੇ ਫਿਰ ਵੀ ਅਹ, ਬੱਚੇ ਵੀ ਹੈਗੇ?
ਬੱਚੇ ਕੁੜੀ ਮੁੰਡਾ ਹੈਗਾ।
ਅੱਛਾ, ਹੁਣ ਕੀ ਮੰਗ ਕੀ ਕਰਦੇ ਹੋ?
ਹਾਂ। ਮੰਗ ਬਸ ਦਾਜ ਦੀ।
ਨਹੀਂ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਨਹੀਂ ਵੀ ਉਹਨੂੰ ਸਜ਼ਾ ਦਿੱਤੀ ਜਾਵੇ ਸਾਰੇ ਪਰਿਵਾਰ ਨੂੰ, ਉਹਨਾਂ ਦੀ ਕੁੜੀ ਨੂੰ ਵੀ ਤੇ ਦੇ ਦੇਵ ਸਿੰਘ ਨੂੰ ਵੀ ਤੇ ਪ੍ਰਾਹੁਣੇ ਨੂੰ ਵੀ, ਵੀ ਇੰਨਾ ਮਾਰ ਕੁੱਟ ਕੀਤੀ ਨੇ, ਮਾਰ ਕੇ ਸਾਹਿਬ ਨਾਲ ਸਿੱਟ ਹੀ ਗਏ ਨੇ ਸਾਡੇ ਵੱਲ ਤਾਂ ਹੁਣ।
ਦੱਸਾਂ ਗੱਲ ਕੀ, ਧੀਆਂ ਨੂੰ ਕੁੱਖ 'ਚ ਮਾਰਨ ਦਾ ਲੋਕ ਫੈਸਲਾ ਕਿਉਂ ਲੈ ਰਹੇ ਨੇ? ਇਹੀਓ ਗੱਲਾਂ ਤੋਂ ਡਰਦੇ ਮਾਰੇ ਧੀਆਂ ਦਾ ਇਹ ਕਦਮ ਚੱਕਦੇ ਆ। ਇਹ ਚੀਜ਼ਾਂ ਦਹੇਜ ਤੋਂ ਲੋਕ ਬਚਾਅ ਹੋ ਜਾਵੇ, ਇਹ ਚੀਜ਼ਾਂ ਖਤਮ ਹੋ ਜਾਣ ਅਤੇ ਧੀਆਂ ਦਾ ਮਾਨ ਸਨਮਾਨ ਵੱਧ ਜਾਵੇ। ਇਹ ਧੀ ਸਾਡੇ ਹੱਥਾਂ ਦੇ ਵਿੱਚ ਪਲੀ ਹੈ। ਇੱਕ ਇਹਨਾਂ ਦੀਆਂ ਤਿੰਨ ਬੇਟੀਆਂ ਨੇ। ਜੀਤ ਸਿੰਘ ਸਾਡੇ ਉਹ ਪਿੰਡ ਦੇ ਨਿਵਾਸੀ ਨੇ। ਆ ਜਾ ਮੇਰੇ ਕੋਲ।
ਅੱਛਾ, ਇਹਨਾਂ ਦੇ ਬੇਟੇ।
ਇਹਨਾਂ ਦੀ ਬੇਟੀ ਏ, ਤਿੰਨ ਬੇਟੀਆਂ ਨੇ, ਇੱਕ ਬੇਟਾ ਇਹਨਾਂ ਦਾ, ਅਤੇ ਇੰਨੇ ਹੀ ਨਏ ਨੇਕ ਪਰਿਵਾਰ ਦੇ, ਆਪ ਵੀ ਨੇਕ ਪਰਿਵਾਰ ਦੇ ਨੇ ਉੱਥੇ ਪਿੰਡੋਂ। ਅਗਾਂਹ ਅਲੱਗ ਅਲੱਗ ਸਹੁਰਾ ਪਰਿਵਾਰ ਜਿਸ ਤਰ੍ਹਾਂ ਮਿਲ ਗਏ, ਇਹ ਪਤਾ ਨਹੀਂ ਹੁੰਦਾ ਧੀ ਦੇ ਮੁਕੱਦਰ ਕਿੱਥੇ ਜਾ ਕੇ ਖੜ੍ਹੇ ਹੋਣੇ ਆ। ਉਹਨਾਂ ਦੋਨਾਂ ਧੀਆਂ ਨਾਲੋਂ ਜ਼ਿਆਦਾ ਇਹਨੂੰ ਦਹੇਜ ਵੀ ਦਿੱਤਾ ਉਹਨਾਂ ਕੁੜੀ ਨੂੰ, ਇਹਦੀ ਸਪੋਰਟ ਵੀ ਜ਼ਿਆਦਾ ਕੀਤੀ, ਫਿਰ ਵੀ ਇਹਦੇ ਨਾਲ ਉਹ ਦੂਜੀਆਂ ਦੋ ਕੁੜੀਆਂ ਨਾਲੋਂ ਜ਼ਿਆਦਾ ਇਹਦਾ ਬੁਰਾ ਹਾਲਾਤ ਅੱਜ ਤੱਕ ਹੋ ਰਹੇ ਨੇ। ਇਹ ਕਈ ਵਾਰੀ ਆ ਕੇ ਸਾਡੇ ਕੋਲ ਬੈਠਦਾ, ਅਸੀਂ ਬੈਠੇ ਹੁੰਦੇ ਹਾਂ, ਆ ਕੇ ਮਹਿਸੂਸ ਵੀ ਕਰਦਾ ਮੇਰੀ ਉਹ ਵਿਚਾਲੇ ਵਾਲੀ ਕੁੜੀ ਪਰੇਸ਼ਾਨ ਏ। ਉਹਨੂੰ ਪਰੇਸ਼ਾਨ ਲੋਕ ਬਹੁਤ ਕਾਟ ਕਾਟ ਕਰਦੇ ਨੇ ਵੀ ਉਹ ਇਹ ਡਾਕਟਰੀ ਦਾ ਕੰਮ ਕਰਦਾ ਪਿਓ ਪੁੱਤਰ, ਤੇ ਇਹਨਾਂ ਦੀ ਮਾਤਾ ਤਾਂ ਕਹਿੰਦੇ ਬਿਆਸ ਗਈ। ਰੱਬ ਨੂੰ ਮੰਨਣ ਵਾਲਾ ਬੰਦਾ ਹੋਵੇ ਤੇ ਇਹ ਇਹੋ ਜਿਹੀ ਕਰਤੂਤ ਕਰੇ ਤੇ ਲੱਖ ਲਾਹਨਤ ਤੇ ਮੈਂ ਤਾਂ ਕਹਿੰਦਾ ਇਸ ਇਹੋ ਜਿਹੇ ਬੰਦਿਆਂ ਨੂੰ। ਮੰਨ ਲਓ ਹੁਣ ਕੁੜੀ ਦਾ ਸਿਰ ਦੇ ਵਾਲ ਕੱਟੇ, ਕੰਨ ਕੱਟਿਆ, ਨੱਕ ਕੱਟਿਆ, ਮ- ਸਰੀਰ 'ਤੇ ਕੈਂਚੀਆਂ ਮਾਰੀਆਂ, ਅੱਗ ਲਾਈਟਰ ਨਾਲ ਲਾ ਕੇ ਕੱਪੜੇ ਸਾੜਨ ਲੱਗੇ, ਪ੍ਰਾਈਵੇਟ ਪਾਰਟ 'ਤੇ ਕੈਂਚੀਆਂ ਮਾਰੀਆਂ। ਕੋਈ ਕਰਤੂਤ ਇਹਨਾਂ ਨੂੰ, ਇਸ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਕਾਨੂੰਨ ਰਾਹੀਂ ਦੀ ਮਿਲਣੀ ਚਾਹੀਦੀ ਹੈ। ਅਸੀਂ ਪੰਚਾਇਤ ਵੀ ਇਹਨਾਂ ਦੇ ਨਾਲ ਹਾਂ ਅਤੇ ਨਗਰ ਨਿਵਾਸੀ ਸਾਰੇ ਤੁਹਾਡੇ ਮੀਡੀਆ ਰਾਹੀਂ ਵੀ ਅਸੀਂ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਬਣਦੀ, ਪਿਓ ਪੁੱਤਾਂ ਨੂੰ, ਜੋ ਇਹਨਾਂ ਦਾ ਕੋਈ ਹੋਰ ਪਰਿਵਾਰ ਵੀ ਨਾਲ ਸੀ, ਭੈਣ ਸੀ, ਭਣਵਈਆ ਸੀ ਜਾਂ ਕੁਝ ਵੀ ਸੀ ਨਾਲ, ਉਹਨਾਂ ਨੂੰ ਵੀ ਨਾਲ ਬਰਾਬਰ ਸਜ਼ਾ ਮਿਲਣੀ ਚਾਹੀਦੀ।
ਹਾਂਜੀ, ਇਹ ਕਾਠਗੜ੍ਹ ਤੋਂ ਆਏ ਆ ਫਿਜ਼ੀਕਲ ਅਸੌਲਟ ਨਾਲ। ਇੰਜਰੀਜ਼ ਹੈਗੀਆਂ ਇਹਦੇ ਇਹਦੇ ਨੋਜ਼ ਤੇ, ਹੈਂਡਸ ਤੇ ਤੇ ਅਸੀਂ ਰੈਫਰ ਕਰ ਰਹੇ ਹਾਂ ਫਰੀਦਕੋਟ।
ਤੇ ਕਿ- ਕਿੰਨੀਆਂ ਕੁ ਇੰਜਰੀਆਂ ਹੈਗੀਆਂ?
ਇੰਜਰੀ ਹੈ ਇਹਨਾਂ ਦੇ, ਈਐਨਟੀ ਓਪੀਨੀਅਨ ਰਿਕੁਆਇਰਡ ਇਹਨਾਂ ਦੇ, ਇਸ ਕਰਕੇ ਰੈਫਰ ਕਰਨਾ ਹੈ patient. Plastic surgery opinion required ਇਹਨਾਂ ਦਾ।